ਅਦੁੱਤੀਆਂ ਲਾ-ਮਿਸਾਲ ਕੁਰਬਾਨੀਆਂ ਦੀ ਧਰਤੀ ਸ੍ਰੀ ਫਤਿਹਗੜ ਸਾਹਿਬ ਦੇ ਵਿੱਚ ਇੱਥੇ ਪਹੁੰਚੇ ਹੋਏ ਸਤਕਾਰਯੋਗ ਬਜ਼ੁਰਗ ਨੌਜਵਾਨ ਵੀਰ ਬਾਵਾ ਪਹਿਣਾ ਛੋਟੇ ਬੱਚੇ ਸਾਡੀ ਪਾਰਟੀ ਦੇ ਸਾਰੇ ਲੀਡਰ ਸਾਹਿਬਾਨ ਸਾਡੇ ਐਮਐਲਏ ਸਾਹਿਬਾਨ ਸਾਡੇ ਹੋਰ ਪਾਰਟੀ ਦੇ ਵਰਕਰ ਸਾਹਿਬਾਨ মিডিਆ ਤੋਂ ਆਏ ਸਾਡੇ ਸੱਜਣ ਸਭ ਤੋਂ ਪਹਿਲਾਂ ਮੇਰੇ ਵੱਲੋਂ ਫਤੇ ਪ੍ਰਵਾਨ ਕਰਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਅੱਜ ਜੋ ਆ ਗੜੇਮਾਰੀ ਹੋਈ ਐ ਮੈਂ ਪਤਾ ਕਰਨ ਲੱਗਿਆ ਕਿੱਥੇ ਕਿੱਥੇ ਗੜੇਮਾਰੀ ਹੋਈ ਐ ਪੰਜਾਬ ਸੰਗਰੂਰ ਚ ਵੀ ਮੀਂਹ ਪਿਆ ਐ ਇਹ ਬਹੁਤ ਸਾਡੇ ਲਈ ਕੋਈ ਫਾਇਦੇਮੰਦ ਨਹੀਂ ਹੈਗਾ ਕਿਉਂਕਿ ਫਸਲਾਂ ਪੱਕੀਆਂ ਪਈਆਂ ਨੇ ਤੇ ਪੱਕੀਆਂ ਫਸਲਾਂ ਤੇ ਗੜੇ ਪੈ ਜਾਣ ਤਾਂ ਕਬੀਲਦਾਰੀਆਂ ਲੀ ਤਾਂ ਲੈ ਜਾਂਦੀਆਂ ਨੇ ਪਰ ਮੈਂ ਬਤੌਰ ਮੁੱਖ ਮੰਤਰੀ ਇਹ ਤੁਹਾਨੂੰ ਦੱਸਣਾ ਚਾਹਨਾ ਕਿ ਇੱਕ ਇੱਕ ਦਾਣੇ ਦਾ ਵੀ ਇਹ ਨੁਕਸਾਨ ਹੋਊਗਾ ਅਸੀਂ ਉਹ ਪੂਰਾ ਕਰਾਂਗੇ ਪੰਜਾਬ ਸਰਕਾਰ ਵੱਲੋਂ ਪੂਰਾ ਕੀਤਾ ਜਾਊਗਾ ਕਿਉਂਕਿ ਕਿਉਂਕਿ ਕੁਦਰਤ ਤੇ ਕੋਈ ਜ਼ੋਰ ਨਹੀਂ ਕੁਦਰਤ ਤੇ ਕੋਈ ਜ਼ੋਰ ਨਹੀਂ ਕੁਦਰਤ ਬਲਹਾਰੀ ਹੈ ਪਰ ਅੱਜ ਇੱਕ ਗੱਲ ਤੁਸੀਂ ਵੀ ਸਾਬਤ ਕਰਤੀ ਤੇ ਤੁਸੀਂ ਮੇਰੇ ਬਾਰੇ ਵੀ ਸੋਚਦੇ ਹੋਵੋਗੇ ਕਿ ਭਾਵੇਂ ਮੀਂਹ ਆਵੇ ਨੇਰੀ ਆਵੇ ਚਖੜਾ ਆਵੇ ਤੂਫਾਨ ਆਵੇ ਭਗਵੰਤ ਮਾਨ ਤੁਹਾਡੇ ਨਾਲ ਖੜਾ ਰਹੂਗਾ ਕੋਈ ਹੋਰ ਹੁੰਦਾ ਕੋਈ ਹੋਰ ਪਾਰਟੀ ਵਾਲਾ ਹੁੰਦਾ ਉਹਨੂੰ ਉਹਨੂੰ ਸਿਕਿਉਰਿਟੀ ਵਾਲੇ ਬੁਲਟ ਪ੍ਰੂਫ ਗੱਡੀ 'ਚ ਬਿਠਾ ਕੇ ਹੁਣ ਨੂੰ ਲੈ ਜਾਂਦੇ ਵੀ ਇੱਥੇ ਖਤਰਾ ਹੈ ਕੀ ਗੱਲ ਬਈ ਮੈਂ ਤੁਹਾਨੂੰ ਐਦਾਂ ਤੂਫਾਨ ਚ ਕਿਵੇਂ ਛੱਡ ਕੇ ਚਲਾ ਜਾਊਂਗਾ ਮੈਂ ਇੱਥੇ ਖੜੂ ਮੈਂ ਤੁਹਾਡੇ ਨਾਲ ਖੜੂਗਾ ਜੇ ਤੁਸੀਂ ਮੇਰੇ ਵਰਕੇ ਖੜੇ ਹੋ ਤਾਂ ਮੈਂ ਵੀ ਨਾਲ ਖੜੂ ਇਹ ਥੋੜੇ ਚਿਰ ਦੀਆਂ ਹੁੰਦੀਆਂ ਵਕਤੀ ਹਨੇਰੀਆਂ ਨਿਕਲਿਆ ਹੈ ਨਾ ਸੂਰਜ ਫੇਰ ਸੋ ਸੱਚ ਦਾ ਸੂਰਜ ਹਮੇਸ਼ਾ ਨਿਕਲਿਆ ਆਉਂਦਾ ਹੈ ਆ ਜਿਹੜੀਆਂ ਵਕਤੀ ਹਨੇਰੀਆਂ ਉਹ ਲੰਘ ਜਾਣਗੀਆਂ ਸੋ ਵੀਰੋ ਅੱਜ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਧੰਨਵਾਦ ਅੱਜ ਅੱਜ ਫਤਿਹਗੜ ਸਾਹਿਬ ਦੀ ਧਰਤੀ ਤੇ ਆਇਆ ਤੁਹਾਨੂੰ ਇਹ ਕਹਿਣ ਵਾਸਤੇ ਆਇਆ ਕਿ ਪੰਜਾਬ ਨੂੰ ਫਤਿਹਗੜ ਸਾਹਿਬ ਚੋਂ ਪਾਰਲੀਮੈਂਟ ਦੇ ਵਿੱਚ ਆਵਾਜ਼ ਦੀ ਲੋੜ ਹੈ ਪੰਜਾਬ ਨੂੰ ਇਹ ਲੋੜ ਹੈ ਕਿ ਫਤਿਹਗੜ ਸਾਹਿਬ ਦੀ ਧਰਤੀ ਤੋਂ ਤੁਹਾਡਾ ਚੁਣਿਆ ਹੋਇਆ ਨਮਾਇੰਦਾ ਦਿੱਲੀ ਦੇ ਵਿੱਚ ਪਾਰਲੀਮੈਂਟ ਚ ਬੋਲੇ ਉਹ ਕੁਰਬਾਨੀਆਂ ਬਾਰੇ ਗੱਲ ਕਰੇ ਉਹ ਜਿਹੜੀਆਂ ਲੜਾਈਆਂ ਇਸ ਧਰਤੀ ਤੇ ਲੜੀਆਂ ਗਈਆਂ ਜ਼ੁਲਮ ਦੇ ਖਿਲਾਫ ਉਹਨਾਂ ਬਾਰੇ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਪਤਾ ਲੱਗੇ ਪਾਰਲੀਮੈਂਟ ਦੇ ਰਿਕਾਰਡ ਤੇ ਜਾਵੇ ਕਿ ਕਿਵੇਂ 5 ਸਾਲ ਤੇ 7 ਸਾਲ ਦੀ ਉਮਰ ਦੇ ਵਿੱਚ ਛੋਟੇ ਸਾਬਜਦਿਆਂ ਨੇ ਇੱਥੇ ਆਪਣੀਆਂ ਕੁਰਬਾਨੀਆਂ ਦਿੱਤੀਆਂ ਇਹ ਲੋੜ ਹੈ ਤਾਂ ਕਰਕੇ ਮੈਂ ਤੁਹਾਡੇ ਕੋਲੇ ਆਇਆ ਅੱਜ ਪਹਿਲਾ ਦਿਨ ਹੈ ਪ੍ਰਚਾਰ ਦਾ ਮੈਂ ਇਸ ਪਵਿੱਤਰ ਧਰਤੀ ਤੋਂ ਸ਼ੁਰੂ ਕਰਨ ਲੱਗਿਆ ਅੱਜ ਕੱਲ੍ਹ ਸੀ ਇੰਟਰੋਡਕਸ਼ਨ ਕਰਾਈ ਸੀ ਅੱਜ ਪਹਿਲਾ ਦਿਨ ਹੈ ਸੋ ਵੀਰੋ ਆ ਤੁਹਾਡਾ ਠਾਠਾ ਮਾਰਦਾ ਘੱਟ ਇਸ ਗੱਲ ਦਾ ਸਬੂਤ ਹੈ ਕਿ ਤੁਸੀਂ ਕਿ ਤੁਸੀਂ ਪੰਜਾਬ ਨੂੰ ਲੀਤ ਤੇ ਚੜਿਆ ਦੇਖ ਵੀ ਰਹੇ ਹੋ ਤੇ ਹੁਣ ਪੰਜਾਬ ਦੀ ਲੀਤ ਤੇ ਚੜੇ ਦੀ ਸਪੀਡ ਵੀ ਵਧਾਉਣਾ ਚਾਹੁੰਦੇ ਹੋ 43000 ਸਰਕਾਰੀ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ ਤੁਹਾਡੇ ਵੀ ਕਿਸੇ ਰਿਸ਼ਤੇਦਾਰੀ ਚ ਜਾਂ ਕਿਸੇ ਦੋਸਤ ਮਿੱਤਰ ਦੇ ਮੁੰਡੇ ਜਾਂ ਕੁੜੀ ਨੂੰ ਜ਼ਰੂਰ ਮਿਲੀ ਹੋਊਗੀ ਨੌਕਰੀ ਤੇ ਪੈਸਾ ਇੱਕ ਨਹੀਂ ਲੱਗਿਆ ਹੋਊਗਾ ਨਾ ਸਪਾਰਸ਼ ਲੱਗੀ ਹੋਊਗੀ ਸਾਡੇ ਐਮਐਲਏ ਸਹਿਬਾਨ ਬੈਠੇ ਨੇ ਇਹ ਸਾਡੇ ਐਮਐਲਏ ਸਹਿਬਾਨ ਰਾਏਕੋਟ ਤੋਂ ਐਮਐਲਏ ਨੇ ਪਾਇਲ ਤੋਂ ਐਮਐਲਏ ਨੇ ਸਾਡੇ ਤੁਹਾਡੇ ਥੋਸਨ ਤੋਂ ਐਮਐਲਏ ਨੇ ਸਾਡੇ ਜ ਆਪਣੇ ਅਮਲੋਤ ਤੋਂ ਐਮਐਲਏ ਬੈਠੇ ਨੇ ਬੱਸੀ ਪਠਾਨਾ ਵਾਲੇ ਬੈਠੇ ਆਮਲੇ ਬੈਠੇ ਨੇ ਸਾਡੇ ਗੱਜਣ ਮਾਜਰਾ ਸਾਹਿਬ ਅਮਨਗੜ ਤੋਂ ਉਹਨਾਂ ਦੇ ਪਰਿਵਾਰ ਆਇਆ ਹੋਇਆ ਹੈ ਸਾਡੇ ਨਾਲ ਹੋਰ ਬਹੁਤ ਸਾਰੇ ਲੀਡਰ ਨੇ ਸਾਡੇ ਸਾਡੇ ਖੰਨੇ ਤੋਂ ਐਮਐਲਏ ਬੈਠੇ ਨੇ ਇਹ ਕੌਣ ਨੇ ਇਹ ਤੁਹਾਡੇ ਚੁਣੇ ਹੋਏ ਨੇ ਇਹ ਤੁਹਾਡੇ ਚੁਣਨੇ ਨੇ ਆਮ ਕਰਾਉਂਦੇ ਨੇ ਇਸੇ ਕਰਕੇ ਇਹ ਮੀਂਹੇਰੀਆਂ ਚ ਨਾਲ ਖੜਦੇ ਆ ਕਿਉਂਕਿ ਆਪਾਂ ਇਹ ਜੇ ਮੀਂਹੇਰੀਆਂ ਬਹੁਤ ਆਪਣੇ ਸਿਰ ਤੇ ਝੱਲੇ ਨੇ ਝੱਕੜ ਸੋ ਇਸ ਕਰਕੇ ਮੈਂ ਤੁਹਾਨੂੰ ਫੇਰ ਇੱਕ ਵਾਰੀ ਵਿਸ਼ਵਾਸ ਦਿਵਾਉਣਾ ਤੁਹਾਡੀਆਂ ਵੀ ਫਸਲਾਂ ਹੋਣਗੀਆਂ ਤੁਹਾਨੂੰ ਚਿੰਤਾ ਵੀ ਹੋਊਗੀ ਕਿ ਕੀ ਹੋ ਗਿਆ ਉਹ ਜਾ ਕੇ ਖੇਤ ਦੇਖਾਂਗੇ ਕਣਕ ਅਬਿਸ਼ਕੀਆਂ ਹੋਣ ਗਿਆ ਜਾਂ ਨੁਕਸਾਨ ਹੋ ਗਿਆ ਹੋਊਗਾ ਮੰਡੀਆਂ ਚ ਜਿਹੜਾ ਉਹ ਪਾਣੀ ਪਰ ਗਿਆ ਹੋਊਗਾ ਪਰ ਕੋਈ ਗੱਲ ਨਹੀਂ ਇਹ ਪੀੜਾਂ ਪੈਂਦੀਆਂ ਨੇ ਪੰਜਾਬ ਤੇ ਪਹਿਲਾਂ ਹੀ ਬਹੁਤ ਪੀੜਾਂ ਪਈਆਂ ਨੇ ਨੀਤ ਸਾਫ਼ ਹੋਵੇ ਫਿਰ ਪੰਜਾਬ ਜਿਹੜਾ ਉਹ ਪੂਰੇ ਮੁਲਕ ਨੂੰ ਰੋਟੀ ਖਵਾਉਣ ਵਾਲਾ ਪੰਜਾਬ ਹੈ ਅਸੀਂ ਨੀਤਾਂ ਦੇ ਸਾਫ਼ ਬੰਦੇ ਆ ਸਾਡੇ ਗੁਰੂਆਂ ਨੇ ਸਾਡੇ ਸ਼ਹੀਦਾਂ ਨੇ ਸਾਨੂੰ ਗਰੀਬਾਂ ਦੇ ਹੱਕ 'ਚ ਖੜਨ ਦੀ ਪ੍ਰੇਰਣਾ ਦਿੱਤੀ ਆ ਜ਼ੁਲਮ ਦੇ ਖਿਲਾਫ ਲੜਨ ਦੀ ਪ੍ਰੇਰਣਾ ਦਿੱਤੀ ਆ ਸੋ ਇਸ ਕਰਕੇ ਆ ਛੋਟੀਆਂ ਮੋਟੀਆਂ ਨੇਹਰੀਆਂ ਤੋਂ ਚਖੜਾਂ ਤੋਂ ਡਰਿਆ ਨਾ ਕਰੋ ਅਕ ਕਿੰਨਾ ਕਿਸੇ ਲੰਗਿਆ ਨਾ ਇੱਕ ਆਂਕਾ ਇੱਕ ਆਂਗਰਸੀ ਕਾਲੀ ਬੀਜੇਪੀ ਵਾਲੇ ਇਹ ਜੀ ਨੇਹਰੀਆਂ ਜੀ ਨੇ ਛੋਟੀ ਛੋਟੀਆਂ ਇਹ ਵੀ ਅਹੀਂ ਲੰਗ ਜਾਣਗੀਆਂ ਇਨਸਾਫ ਦਾ ਦਿਨ ਨਹੀਂ ਚੜਨਾ ਮੈਂ ਉਹਨਾਂ ਲੋਕਾਂ ਨੂੰ ਜੋ ਕਹਿੰਦੇ ਨੇ ਕਿ ਇਨਸਾਫ ਦਾ ਦਿਨ ਨਹੀਂ ਚੜਨਾ ਮੈਂ ਉਹਨਾਂ ਲੋਕਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਰਾਤ ਲੰਮੀ ਹੋਣ ਦਾ ਮਤਲਬ ਸੂਰਜ ਮਰ ਨਹੀਂ ਜਾਂਦਾ ਰਾਤ ਲੰਮੀ ਹੋਣ ਦਾ ਮਤਲਬ ਸੂਰਜ ਮਰ ਨਹੀਂ ਜਾਂਦਾ ਸੂਰਜ ਨੇ ਚੜਨਾ ਹੀ ਚੜਨਾ ਹੈ ਸੱਚ ਦਾ ਸੂਰਜ ਪੰਜਾਬ ਦੇ ਵਿੱਚ 2022 ਚ ਤੁਸੀਂ ਚੜਾਇਆ ਅੱਜ ਬਿਜਲੀ ਦੇ ਬਿੱਲ ਹੱਥ ਖੜੇ ਕਰਕੇ ਦੱਸ ਦਿਓ ਕਿੰਨਿਆਂ ਨੂੰ ਬਿਜਲੀ ਦੇ ਬਿੱਲ ਫ੍ਰੀ ਜ਼ੀਰੋ ਆਉਂਦੇ ਨੇ ਲਗਭਗ ਸਾਰਿਆਂ ਨੂੰ ਆਉਂਦੇ ਅੱਜ ਥਰਮਲ ਪਲਾਂਟ ਖਰੀਦ ਲਿਆ ਪੰਜਾਬ ਸਰਕਾਰ ਨੇ ਥਰਮਲ ਪਲਾਂਟ ਖਰੀਦ ਲਿਆ ਨਹੀਂ ਪਹਿਲਾਂ ਵਾਲੇ ਤਾਂ ਸਾਰਾ ਕੁਝ ਵੇਚ ਕੀ ਗਏ ਨੇ ਜੇ ਖਰੀਦੇ ਸੀ ਤਾਂ ਉਹਦੇ ਘਰ ਵਾਸਤੇ ਖਰੀਦੇ ਸੀ ਲੋਕਾਂ ਵਾਸਤੇ ਨਹੀਂ ਖਰੀਦੇ ਸੀ ਤੇ ਮੈਂ ਮੈਂ ਪੰਜਾਬ ਵਾਸਤੇ ਚੀਜ਼ਾਂ ਖਰੀਦ ਕੇ ਬਣਾ ਰਿਹਾ ਨਹਿਰਾਂ ਬਣਾਵਾਂਗੇ ਥਰਮਲ ਪਲਾਂਟ ਖਰੀਦ ਲੈ ਡੈਮ ਬਣਾਵਾਂਗੇ ਸਹਾਸੀਆਂ ਵੀਰੋ ਨਹਿਰਾਂ ਦਾ ਪਾਣੀ ਕੱਸੀਆਂ ਦਾ ਪਾਣੀ ਆਉਣ ਲੱਗ ਗਿਆ ਨਾ ਵੀਡੀਓ ਤੁਸੀਂ ਦੇਖਿਆ ਹੋਣੇ ਕੋਈ ਕਹਿੰਦਾ 25 ਸਾਲ ਬਾਅਦ ਸਾਡੇ ਪਿੰਡ ਪਾਣੀ ਦੇਖਿਆ ਜੀ ਕੋਈ ਕਹਿੰਦਾ ਜੀ ਅੰਡਰਗਰਾਉਂਡ ਪਾਈਪਾਂ ਪੈ ਗਈਆਂ 30 ਸਾਲ ਬਾਅਦ ਪਾਣੀ ਆਇਆ ਜੀ ਇਹਨਾਂ ਨੇ ਇਹਨਾਂ ਨੇ ਕਦੇ ਦੇਖਿਆ ਹੀ ਨਹੀਂ ਸੀ ਕਿਉਂਕਿ ਕਦੇ ਆਪ ਨਹਿਰਾਂ 'ਚ ਜਾਂ ਕੱਸੀਆਂ 'ਚ ਜਾਂ ਕਦੇ ਆਪ ਪਾਣੀ ਦੀ ਬਾਰੀ ਲਈ ਹੋਵੇ ਰਾਤ ਦੇ 12 ਵਜੇ ਫਿਰ ਤਾਂ ਪਤਾ ਲੱਗੇ ਪਾਣੀ ਦਾ ਮੁੱਲ ਕੀ ਹੁੰਦਾ ਇਹਨਾਂ ਨੇ ਤਾਂ ਐਸ਼ ਪ੍ਰਸਤੀਆਂ ਕੀਤੀਆਂ ਨੇ ਬਸ ਜਦੋਂ ਕੀਤੀਆਂ ਨੇ ਬੱਸਾਂ ਵੀ ਮੇਰੀਆਂ ਢਾਬੇ ਵੀ ਮੇਰੇ ਰੇਤਾ ਵੀ ਮੇਰਾ ਠੇਕੇ ਵੀ ਮੇਰੇ ਸਭ ਕੁਝ ਆਪਣਾ ਤੇ ਕਹਿੰਦੇ ਸੀ ਤੱਕੜੀ ਐ ਉਹ ਤੱਕੜੀ ਦਾ ਬਾਬੇ ਨਾਨਕ ਦੀ ਤੱਕੜੀ ਤਾਂ ਤੇਰਾ ਤੇਰਾ ਸਭ ਕੁਝ ਤੇਰਾ ਤੋਲਦੀ ਸੀ ਇਹਨਾਂ ਵਾਲੀ ਮੇਰਾ ਮੇਰਾ ਸਭ ਕੁਝ ਮੇਰਾ ਤੋਂ ਲੀ ਗਈ ਹੈ ਇਹ ਉਹ ਟੱਕੜੀ ਨਹੀਂ ਆ ਗਈ ਸੋ ਵੀਰੋ ਇਹਨਾਂ ਨੂੰ ਦੱਸ ਦਿਓ ਇਸ ਵਾਰ ਇਸ ਵਾਰ ਜੋ ਮਾਹੌਲ ਚੱਲ ਰਿਹਾ ਹੈ ਅਰਵਿੰਦ ਕੇਜਰੀਵਾਲ ਜੀ ਨੂੰ ਫੜ ਕੇ ਅੰਦਰ ਕਰਤਾ ਇਹ ਵੀ ਗਲਤਫਹਿਮੀ ਹੈ ਬੀਜੇਪੀ ਵਾਲਿਆਂ ਦੀ ਕਿ ਅਸੀਂ अरविंद केजरीवाल ਨੂੰ ਜੇਲ੍ਹ ਚੰਦਰ ਕਰਕੇ ਆਵਾਜ਼ ਬੰਦ ਕਰ ਦਾਂਗੇ ਵੀਰੋ ਦਰਿਆਵਾਂ ਨੂੰ ਨੱਕੇ ਨਹੀਂ ਲੱਗਦੇ ਹੁੰਦੇ ਦਰਿਆ ਆਪਦਾ ਰਸਤਾ ਆਪ ਬਣਾਉਂਦੇ ਹੁੰਦੇ ਨੇ ਦਰਿਆਵਾਂ ਨੂੰ ਨਹੀਂ ਲੱਗਦੇ ਨੱਕੇ ਆ ਖੜਾ ਪੰਜਾਬ ਚਟਾਨ ਵਾਂਗੂ ਮੈਂ গুজরাট ਜਾ ਕੇ ਆਇਆ ਪਰ ਸੋਧੂਈ ਦੇਖਿਆ ਹੁਣਾ ਉਹ ਕਿੰਨਾ ਹੜ ਉੱਥੇ ਲੋਕਾਂ ਦਾ ਆਇਆ ਹੋਇਆ ਮੈਂ ਅਸਾਮ ਜਾ ਕੇ ਆਇਆ ਚਾਰ ਦਿਨ ਪਹਿਲਾਂ ਮੈਂ ਕੁਰੂਖੇਤਰ ਜਾ ਕੇ ਆਇਆ ਦਿੱਲੀ ਵੀ ਜਾਊਂਗਾ ਦਿੱਲੀ ਤੋਂ ਸਾਡੇ ਵੱਡੇ ਲੀਡਰ ਜਿਹੜੇ ਨੇ ਇੱਥੇ ਵੀ ਆਉਣਗੇ ਅੱਜ ਤੋਂ ਅਸੀਂ ਸ਼ੁਰੂ ਕਰਤਾ ਲੋਕਾਂ ਜਾਵਾਂਗੇ ਪਹਿਲੇ ਜਾਣਦੇ ਆਪਾਂ ਕਿਹੜਾ ਕਦੇ ਲੋਕਾਂ ਨੂੰ ਜਾਣੋ ਹਟਿਆ ਆਪਾਂ ਤਾਂ ਫਿਰਦੇ ਹੀ ਰਹਨੇ ਆ ਠੀਕ ਹੈ ਨਾ ਆਪਾਂ ਇਹਨਾਂ ਵਾਂਗੂ ਥੋੜੀਆਂ ਕਿ ਮਹਿਲਾਂ ਦੇ ਅੰਦਰੋਂ ਗੁੰਡੇ ਬੰਦ ਕਰ ਲੇ ਜਿੱਤਣ ਤੋਂ ਬਾਅਦ ਆਪਦੇ ਮਹਿਲਾਂ ਦੇ ਅੰਦਰੋਂ ਗੁੰਡੇ ਬੰਦ ਕਰ ਲੈਂਦੇ ਸੀ ਕਿ ਲੋਕਾਂ ਨੂੰ ਨੇੜੇ ਨਾ ਲੱਗਣ ਦਿਓ ਲੋਕਾਂ ਨੇ ਫਿਰ ਸਲਾਹ ਕਰ ਲਈ ਆਪਸ ਚ 2022 ਚ ਉਹਨਾਂ ਮਹਿਲਾਂ ਦੇ ਬਾਹਰੋਂ ਗੁੰਡੇ ਲਾਤੇ ਜਦੋਂ ਬਾਹਰ ਨਿਕਲਣ ਲੱਗੇ ਖੁੱਲੇ ਨਾ ਕਹਿੰਦੇ ਕਿ ਕਿਨੇ ਕੀ ਹੋ ਗਿਆ ਅੰਦਰੋਂ ਤਾਂ ਕੁੰਡਾ ਖੁੱਲਾ ਹੈ ਕਿ ਅੰਦਰਲਾ ਤਾਂ ਖੁੱਲਾ ਹੈ ਲੋਕਾਂ ਨੇ ਬਾਹਰੋਂ ਲਾਤਾ ਜੀ ਹੁਣ ਰਹੋ ਨਾ ਘਰਾਂ ਚ ਰਹੋ ਸਰਕਾਰ ਭਗਵਾਨ ਜਿੰਦਾਬਾਦ ਆਮੀ ਪਾਰਟੀ ਜਿੰਦਾਬਾਦ ਸੋ ਵੀਰੋ ਬਿਜਲੀ ਦੇ ਬਿੱਲ 43000 ਨੌਕਰੀਆਂ ਘਰ ਘਰ ਰਾਸ਼ਨ ਘਰ ਘਰ ਰਾਸ਼ਨ ਪੈਨਸ਼ਨ ਤਹਿਸੀਲਾਂ ਦੇ ਵਿੱਚ ਮੈਂ ਨਹੀਂ ਕਹਿੰਦਾ ਸਾਰੀ ਰਿਸ਼ਮਤ ਬੰਦ ਹੋ ਗਈ ਪਰ ਬਹੁਤ ਜ਼ਿਆਦਾ ਘਟ ਗਈ ਜਦੋਂ ਪਤਾ ਲੱਗ ਜਾਂਦਾ ਹੈ ਕਿ ਮੇਰੀ ਫੋਟੋ ਖਿੱਚੀ ਗਈ ਉਹ ਤੁਹਾਨੂੰ ਚਾਹ ਪੀਉਣ ਤੱਕ ਜਾਂਦੇ ਨੇ ਮੈਂ ਤਾਂ ਮਜ਼ਾਕ ਕਰਦਾ ਸੀ ਚਾਹ ਮੰਗਾਉਣਾ ਇੱਥੇ ਬਹਿ ਜਾ ਇਹ ਫੋਟੋ ਕਹਾ ਕਿਤੇ ਭੇਜੀ ਨਾ ਵੀਰੋ ਮੈਂ ਕਹਿੰਦਾ ਸੀ ਸੀੜੀ ਚ ਤਵੇ ਇਹੀ ਕਹਿੰਦਾ ਹੁੰਦਾ ਸੀ ਪੈਸੇ ਕਮਾਉਣੇ ਹੁੰਦੇ ਮੈਂ ਉਧਰੋਂ ਕਮਾ ਲੈਂਦਾ ਮੈਂ ਤਾਂ ਮੈਂ ਕਿਹੜਾ ਕੋਈ ਫੇਲ ਕਲਾਕਾਰ ਸੀ ਪਰ ਮੈਂ ਪੈਸੇ ਨਹੀਂ ਕਮਾਉਣੇ ਮੈਂ ਤਾਂ ਲੋਕ ਕਮਾਉਣੇ ਨੇ ਲੋਕ ਮੈਂ ਕਿਸੇ ਟਾਬੇ ਚ ਜਾਂ ਰੇਤੇ ਦੀ ਖੱਡ ਚ ਜਾਂ ਕਿਸੇ ਬੱਸਾਂ ਦੀ ਫਲੀਟ ਚ ਹਿੱਸਾ ਨਹੀਂ ਪਾਉਣਾ ਮੈਂ ਹਿੱਸਾ ਜ਼ਰੂਰ ਪਾਉਣਾ ਮੈਂ ਸਾਢੇ 3 ਕਰੋੜ ਪੰਜਾਬੀਆਂ ਦੇ ਦੁੱਖਾਂ ਸੁੱਖਾਂ ਚ ਹਿੱਸਾ ਪਾਉਣਾ ਹੈ ਮੈਂ ਉਹਨਾਂ ਪੰਜਾਬੀਆਂ ਵਾਸਤੇ ਸਵਾ ਮਾਰੀ ਪਾਰਟੀ ਜਿੰਦਾਬਾਦ ਸਵਾ ਮਾਰੀ ਪਾਰਟੀ ਜਿੰਦਾਬਾਦ ਸਵਾ ਦੋ ਸਾਲ ਹੋ ਗਏ ਵੀਰੋ ਸਵਾ ਦੋ ਸਾਲਾਂ ਚ ਕੋਈ ਹੋਰ ਹੁੰਦਾ ਮੁੱਖ ਮੰਤਰੀ ਦੂਜੀਆਂ ਪਾਰਟੀਆਂ ਦਾ ਨੋਟਾਂ ਦੇ ਢੇਰ ਲਾਣ ਦਾ ਢੇਰ ਅੱਧੀ ਦੁਬਈ ਭਰ ਦਿੰਦਾ ਹੋ ਭੇਜ ਭੇਜ ਕੇ ਇੱਥੋਂ ਥੋੜਾ ਪੈਸਾ ਸਵਾ ਦੋ ਸਾਲ ਹੋ ਗਏ ਕਦੇ ਕੋਈ ਸੁਣਿਆ ਭਗਵਾਨ ਤਮਾਨ ਬਾਰੇ ਵੀ 1 ਰੁਪਏ ਦਾ ਵੀ ਫੇਰ ਫੇਰ ਇੱਧਰ ਕਿਤੇ ਹੋਇਆ ਹੋਵੇ ਕਿਸੇ ਕੰਮ ਚ ਕਿਸੇ ਕੰਮ ਕਰਨ ਚ ਦੇਰੀ ਜ਼ਰੂਰ ਹੋ ਸਕਦੀ ਹੈ ਕਿਤੇ ਹਾਈ ਕੋਰਟ ਆ ਜਾਂਦੀ ਹੈ ਕਿਤੇ ਕੋਈ ਹੋਰ ਅਣਚਣ ਆ ਜਾਂਦੀ ਅਸੀਂ ਉਹ ਵੀ ਦੂਰ ਕਰਦੇ ਆ ਦੂਰ ਕਰਕੇ ਲੋਕਾਂ ਦੇ ਹੱਕ 'ਚ ਕੋਈ ਫਾਈਲ ਮੈਂ ਇਦਾਂ ਦੀ ਸਾਈਨ ਨਹੀਂ ਕਰਦਾ ਜਿਹਦੇ ਨਾਲ ਪੰਜਾਬੀਆਂ ਦਾ ਨੁਕਸਾਨ ਹੁੰਦਾ ਹੋਵੇ ਮੈਂ ਕਹਿੰਨਾ ਮੈਥੋਂ ਇੱਕ ਇੱਕ ਦੀ ਥਾਂ ਤੇ ਦੋ ਫਾਈਲਾਂ ਸਾਈਨ ਕਰਾ ਲਓ ਪਰ ਲੋਕਾਂ ਦੀ ਕਬੀਲਦਾਰੀ ਲੀ ਤੇ ਚੜਦੀ ਹੋਵੇ ਇੱਕ ਘਰ 'ਚ ਤਿੰਨ ਤਿੰਨ ਨੌਕਰੀਆਂ ਵੀ ਮਿਲੀਆਂ ਨੇ ਇੱਕ ਘਰ 'ਚ ਤਿੰਨ ਤਿੰਨ ਨੌਕਰੀਆਂ ਪੜੋ ਪੜ ਕੇ ਨੰਬਰ ਲੈ ਲਓ ਉਸ ਤੋਂ ਬਾਅਦ ਸਾਡਾ ਕੰਮ ਹੈ ਮੈਨੂੰ ਇੱਕ ਐਡੀ ਰੈਲੀ 'ਚ ਮਿਲਿਆ ਬੰਦਾ ਉਹ ਕਹਿੰਦਾ ਜੀ ਮੈਂ ਆਪਣੀ ਬੇਟੀ ਨੂੰ ਕੈਨੇਡਾ ਭੇਜਣਾ ਸੀ 35 ਲੱਖ ਲੱਗਣਾ ਸੀ 25 ਇਕੱਠਾ ਕਰ ਲਿਆ ਸੀ 10k ਹੋਰ ਰਹਿ ਗਿਆ ਸੀ ਉਹਦੀ ਮਾਂ ਦੇ ਗਹਿਣੇ-ਗੁਨੇ ਵੇਚ ਕੇ 10k ਦਾ ਪ੍ਰਬੰਧ ਵੀ ਕਰਨ ਲੱਗੇ ਸੀ ਐਨੇ ਚਿਰ ਨੂੰ ਸਰਕਾਰ ਦੀ ਚਿੱਠੀ ਆ ਗਈ ਕਿ ਪੀਐਸਪੀਸੀਐਲ ਚ ਜਾਨਕਿ ਬਿਜਲੀ ਬੋਰਡ ਚ ਐਸਡੀਓ ਲੱਗ ਗਈ ਉਹ ਕਹਿੰਦਾ ਸਾਡਾ ਕੈਨੇਡਾ ਜਾਣ ਦਾ ਪ੍ਰੋਗਰਾਮ ਕੈਨਸਲ ਹੋ ਗਿਆ ਤੋ ਵੀਰੋ ਅਸੀਂ ਆਪਦੇ ਮੁਲਕ ਚ ਰਹੀਏ ਐਤੂ ਵਧੀਆ ਤਾਂ ਧਰਤੀ ਹੈ ਨਹੀਂ ਕੋਈ ਦੁਨੀਆ ਮੈਂ ਕਈ ਵਾਰੀ ਦੁਨੀਆ ਗਾਤੀ ਨਿਊਜ਼ੀਲੈਂਡ ਤੋਂ ਲੈ ਕੇ ਕੈਲੀਫੋਰਨੀਆ ਤੱਕ 17 ਸਾਲ ਦਾ ਸੀ ਜਦੋਂ ਤੁਸੀਂ ਸੁਪਰਸਟਾਰ ਬਣਦਾ ਸੀ ਬਹੁਤ ਦੁਨੀਆ ਚ ਸ਼ੋਅ ਵੀ ਕੀਤੇ ਦੁਨੀਆ ਦੇਖੀ ਐ ਮੈਂ ਨਹੀਂ ਬਈ ਇੰਨੀ ਵਧੀਆ ਧਰਤੀ ਦੇਖੀ ਜਿਹੜੀ 150 ਮਣ ਦਾਣੇ ਪੈਦਾ ਕਰ ਦਿੰਦੀ ਹੈ ਇੱਕ ਸਾਲ ਚ 90 ਮਣ ਝੋਨਾ 60 ਮਣ ਕਣਕ ਦੁਨੀਆ ਭਰ ਚ ਕੋਈ ਐ ਜੀ ਜਿਹੜੀ ਹੈ ਜੰਮੀਨ ਨਹੀਂ ਹੈਗੀ ਧਰਤੀ ਨਹੀਂ ਹੈਗੀ ਔਰ ਧਰਤੀ ਉਹ ਜਿਹੜੀ ਉਪਜਾਊ ਹੈ ਤੇ ਲੋਕ ਉਹ ਜਿਹੜੇ ਮਿਹਨਤੀ ਨੇ ਅਸੀਂ ਉਹਨਾਂ ਮੁਲਕਾਂ ਜਾ ਕੇ ਵੀ ਕਾਮਯਾਬ ਹੋ ਜਾਂਦੇ ਆ 20-20 ਘੰਟੇ ਦੇ ਸ਼ਿਫਟਾਂ ਲਾ ਕੇ ਕਾਮਯਾਬ ਹੋ ਜਾਂਦੇ ਆ ਪਰ ਮੈਂ ਸੋਚਦਾ ਰਹਿੰਦਾ ਸੀ ਕਿ ਭਗਵੰਤ ਮਾਨਾ ਇਹ ਗੱਲ ਸਮਝ ਨਹੀਂ ਆਉਂਦੀ ਕਿ 150 ਮਨ ਵਾਲੇ ਭੁੱਖੇ ਮਰੀ ਜਾਂਦੇ ਆ ਤੇ ਜਿਹੜੇ ਆ ਕੈਨੇਡਾ ਅਮਰੀਕਾ 25 ਮਨ ਕਰਨ ਕਹਿੰਦੀ ਆ ਉੱਥੇ ਬਰਫ਼ ਪਈ ਰਹਿੰਦੀ ਆ 6 ਮਹੀਨੇ ਤਾਂ ਤੁਹਾਡੇ ਰਿਸ਼ਤੇਦਾਰ ਹੋਣਗੇ ਪੁੱਛ ਲਿਓ ਦੇ 20 25 ਮਨ ਵਾਲੇ ਮੌਕੇ ਆ ਕਰੀ ਜਾਂਦੇ ਆ ਪੰਜਾਬੀ ਹਰੀ ਸਾਰੀ ਦੁਨੀਆ ਚ ਕਾਮਯਾਬ ਨੇ ਪਰ ਪੰਜਾਬ ਚ ਫੇਲ ਕਿਉਂ ਨੇ ਕਿਉਂਕਿ ਇੱਥੇ ਸਾਨੂੰ ਕੰਮ ਨਹੀਂ ਕਰਨ ਦਿੰਦੇ ਸੀ ਹੁਣ ਅਸੀਂ ਕਹਿੰਦੇ ਆ ਕਿ ਆਓ ਆ ਨਵੇਂ ਮੁੰਡਿਆਂ ਨੂੰ ਬਹੁਤ ਮੌਕੇ ਮਿਲ ਰਹੇ ਨੇ ਆਜੋ ਆਜੋ ਆਪਣੇ ਕੰਮ ਸ਼ੁਰੂ ਕਰੋ ਪੰਜ ਸੱਤ ਜਾਣੇ ਰਲ ਕੇ ਕੋਈ ਵੱਡੀ ਫੈਕਟਰੀ ਲਾਓ ਮੈਂ ਪੰਜਾਬ ਦੇ 3 ਪੁੱਤਾਂ ਨੂੰ ਨੌਕਰੀਆਂ ਮੰਗਣ ਵਾਲੇ ਨਹੀਂ ਨੌਕਰੀਆਂ ਵੰਡਣ ਵਾਲੇ ਬਣਾਉਣਾ ਚਾਹੁੰਦਾ ਉਹ ਨੌਕਰੀਆਂ ਦੇਣ ਕਿਸੇ ਨੂੰ ਇਸੇ ਕਰਕੇ ਹੁਣ ਫੈਕਟਰੀਆਂ ਆ ਰਹੀਆਂ ਨੇ ਆ ਤੁਹਾਡੇ ਇੱਥੇ ਜਿੱਥੇ ਮੈਕਡੋਨਲ ਹੈ ਇਹਦੇ ਪਿਛਲੇ ਪਾਸੇ ਸਨਾਤਨ ਟੈਕਸਟਾਈਲ ਆ ਰਹੀ ਹੈ 2000 ਮੁੰਡੇ ਕੁੜੀਆਂ ਨੂੰ ਕੰਮ ਮਿਲੂਗਾ ਇਸ ਇਲਾਕੇ ਦੇਆਂ ਨੂੰ ਟਾਟਾ ਸਟੀਲ ਆ ਗਈ ਬਰਬੀਓ ਆ ਗਈ ਸਾਡੇ ਕੋਲੇ ਹਿੰਦੁਸਤਾਨ ਲੀਵਰ ਆ ਰਹੀ ਹੈ ਕਿਸਾਨ ਕੈਚੱਪ ਬਣਾਉਂਦੇ ਆ ਕਿਸਾਨ ਕੈਚੱਪ ਨਾਬੇ ਤੇ ਟਮਾਟਰ ਕਿੱਥੋਂ ਮੰਗਾਉਂਦੇ ਆ 나ਸਿਕ ਤੋਂ ਮੈਂ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਸਾਥੋਂ ਕਿਉਂ ਨਹੀਂ ਲੈਂਦੇ ਟਮਾਟਰ ਉਹ ਕਹਿੰਦੇ ਸਾਡੀ ਕੁਆਲਿਟੀ ਹੋਰ ਹੈ 10000 ਟਨ 10000 ਟਨ ਇੱਕ ਸਾਲ ਚ ਟਮਾਟਰ ਚਾਹੀਦਾ ਪੰਜਾਬ ਚੋਂ ਕਿੰਨਾ ਮਿਲਦਾ ਇਕੱਲਾ 500 500 ਟਨ ਫਿਰ ਅਸੀਂ ਯੂਨੀਵਰਸਿਟੀ ਵਾਲਿਆਂ ਨੂੰ ਬੁਲਾਇਆ ਖੇਤੀਬਾੜੀ ਯੂਨੀਵਰਸਿਟੀ ਵਾਲਿਆਂ ਨੂੰ ਉਹਨਾਂ ਦੇ ਨਾਲ ਬਿਠਾਇਆ ਕਿ ਇਹਨਾਂ ਤੋਂ ਪੁੱਛ ਲਓ ਕਿਹੜਾ ਬੀ ਹੈ ਅਸੀਂ ਤੁਹਾਨੂੰ ਨਾ ਆਹ ਹਲਾਕੇ ਚੋਂ ਆਤਰਖੇੜੀ ਤੋਂ ਸ਼ੁਰੂ ਹੋ ਜਾਓ ਆਤਰਖੇੜੀ ਵਾਲੇ ਪਾਸੋਂ ਉਹ ਪਾਸੋਂ ਮਲੋਹ ਦੇ ਆਲੇ-ਦਾਲੇ ਆ ਪਿੰਡਾਂ ਚੋਂ ਤੁਹਾਨੂੰ 10000 ਦਾ 10000 ਟਮਾਟਰ ਇੱਥੋਂ ਲੈ ਕੇ ਦੇਵਾਂਗੇ ਤੁਹਾਨੂੰ ਨਾਲੇ ਤੁਹਾਡਾ ਖਰਚਾ ਘਟੂਗਾ ਸਾਡਾ ਝੋਨੇ ਤੋਂ ਖਹਿੜਾ ਛੁੱਟੂਗਾ ਤੇ ਨਾਲੇ ਕਿਸਾਨ ਨੂੰ ਐਨ ਮੈਂ ਕਿਹਾ ਪੱਕੇ ਇੱਕ ਵਰਗੇ ਪੈਸੇ ਮਿਲਣਗੇ ਆਪੇ ਫੈਕਟਰੀ ਚੱਕੂਗੀ ਆਪੇ ਉਹ ਜਿਹੜੇ ਆਪਦੇ ਜਿਹੜੇ ਕਿਸਾਨ ਕੈਚੱਪ ਬਣਾਉਣ ਵਾਸਤੇ ਲੈ ਜਾਣਗੇ ਨਾਲੇ ਕੰਮ ਮਿਲੂਗਾ ਬਹੁਤ ਸਾਰਾ ਤੇ ਨਾਲੇ ਟੂਬਲ ਬੰਦ ਹੋ ਜਾਣਗੇ ਗੁਰੂ ਨਾਨਕ ਸਾਹਿਬ ਦੇ ਬਚਨਾਂ ਤੇ ਥੋੜਾ ਜਿਹਾ ਥੋੜਾ ਜਿਹਾ ਪੂਰੇ ਉਤਰ ਜਾਂਗੇ ਪਵਨ ਗੁਰੂ ਪਾਣੀ ਪਿਤਾ ਮਾਤਾ ਤਰਤ ਮਹਤ ਧਰਤੀ ਬਚਾ ਲਈਏ ਆਪਾਂ ਪਾਣੀ ਬਚਾ ਲਈਏ ਹਵਾ ਬਚਾ ਲਈਏ ਇਸ ਤਰ੍ਹਾਂ ਦੇ ਪ੍ਰੋਗਰਾਮ ਲਈ ਫਿਰਦੇ ਆ ਜੀ ਬਸ ਤੁਸੀਂ ਮੈਨੂੰ ਪ੍ਰੋਬਲਮ ਇਹ ਹੈ ਮੈਨੂੰ ਇਕੱਲੇ ਨੂੰ ਲੜਨਾ ਪੈ ਰਿਹਾ ਹੈ ਭਾਜਪਾ ਨਾਲ ਵੀ ਇਕੱਲੇ ਨੂੰ ਲੜਨਾ ਪੈਂਦਾ ਹੈ ਸੈਂਟਰ ਸਰਕਾਰ ਨਾਲ ਮੈਨੂੰ ਇਕੱਲੇ ਨੂੰ ਲੜਨਾ ਪੈਂਦਾ ਹੈ ਇੱਥੇ ਗਵਰਨਰ ਨਾਲ ਲੜਾਈ ਲੱਗ ਜਾਂਦੀ ਹੈ ਸੁਪਰੀਮ ਕੋਰਟ ਜਾਣਾ ਪੈਂਦਾ ਸੋ ਮੈਂ ਚਾਹਨਾ ਜੇ ਤੁਸੀਂ ਮੈਨੂੰ ਇਸ ਵਾਰ 13 ਆਵਾਜ਼ਾਂ ਹੋਰ ਦੇ ਦੂੰ 13 ਇੱਥੋਂ ਇੱਕ ਕੁਰੂਖੇਤਰ ਤੋਂ ਚਾਰ ਦਿੱਲੀ ਤੋਂ ਦੋ ਗੁਜਰਾਤ ਤੋਂ ਦੋ ਅਸਾਮ ਚੋਂ ਜਦੋਂ ਉੱਥੇ ਸਾਡੇ 27 28 ਹੋ ਗਏ ਤੇ ਨਾਲ 10 ਜਾਣੇ ਸਾਡੇ ਕੋਲੇ ਪਹਿਲਾਂ ਰਾਜ ਸਭਾ ਚ ਨੇ 30 40 ਹੋ ਗਏ ਨਾ ਜਦੋਂ ਫਿਰ ਕਿਸੇ ਦੀ ਹਿੰਮਤ ਨਹੀਂ ਕਿ ਪੰਜਾਬ ਦਾ ਇੱਕ ਗਲੀ ਵਾਲਾ ਨਾਮਾ ਪੈਸਾ ਵੀ ਸਾਡਾ ਮਾਰਕਟ ਕੌਣ ਸਾਡਾ ਹੱਕ ਜਿਹੜਾ ਇਹ ਗੱਲ ਗੱਲ ਤੇ ਜਿਹੜੇ ਸਾਨੂੰ ਚਿੱਠੀਆਂ ਕੱਢ ਦਿੰਦੇ ਆ ਮੈਂ ਮੈਂ ਇੱਥੇ ਹੀ ਰਹੂੰਗਾ ਮੈਂ ਤੁਹਾਡੇ ਕੋਲੇ ਆਉਂਗਾ ਪ੍ਰੋਗਰਾਮ ਥੱਲੇ ਵਾਲਾ ਤੁਸੀਂ ਬਣਾਉਣਾ ਹੈ ਕਿਹੜੇ ਪਿੰਡ ਵਿੱਚ ਦੀ ਮੈਨੂੰ ਲੈ ਕੇ ਜਾਣਾ ਹੈ ਰੋਡ ਸ਼ੋ ਕਿੱਥੋਂ ਦੀ ਕੱਢਣਾ ਹੈ ਪੋਸਟਰ ਕਿੱਥੇ ਲਾਉਣੇ ਨੇ ਰੈਲੀ ਕਿਹੜੇ ਬੋਰਡ ਥੱਲੇ ਕਰਾਉਣੀ ਹੈ ਇਹ ਕੰਮ ਤੁਸੀਂ ਕਰ ਲਿਓ ਤਹਾਂ ਦੀ ਫਿਕਰ ਨਾ ਕਰੋ ਮੈਂ ਕੱਲੇ ਨੂੰ ਸਾਰੇ ਵਾਲੀ ਕਬੱਡੀ ਪਾ ਰੱਖੀ ਆ ਮੈਂ ਇਹਨਾਂ ਨੂੰ ਕਿਸੇ ਨੂੰ ਨਹੀਂ ਬੋਲਣ ਦਿੰਦਾ ਇਹਨਾਂ ਨੂੰ ਮੈਂ ਤਾਂ ਵਿਧਾਨ ਸਭਾ 'ਚ ਜਿੰਦਾ ਜਿੰਦਾ ਲੈ ਗਿਆ ਸੀ ਮੈਂ ਕਹਿੰਦਾ ਇਹਨਾਂ ਨੂੰ ਜਿੰਦਾ ਲਾਓ ਇਹ ਬੋਲ ਕੇ ਬਾਹਰ ਭੱਜ ਜਾਂਦੇ ਨੇ ਇਹਨੂੰ ਕਹੋ ਇੱਥੇ ਬਹਿ ਕੇ ਸੁਣੋ ਫਿਰ ਕਿਵੇਂ ਪਿੱਟਦੇ ਸੀ ਸੋ ਭਾਈ ਅਸੀਂ ਤਾਂ ਪਿੰਡਾਂ ਆ ਅਸੀਂ ਤਾਂ ਜਿਹੜੀ ਗੱਲ ਸਾਨੂੰ ਤਾਂ ਜੱਜ ਗਈ ਜੱਜ ਗਈ ਬਸ ਸੱਚ ਬੋਲਣਾ ਸੱਚ ਬੋਲਣ ਦਾ ਇੱਕੋ ਹੀ ਫਾਇਦਾ ਹੈ ਉਹਨੂੰ ਇੱਕ ਵਾਰੀ ਬੋਲ ਕੇ ਦੁਬਾਰਾ ਯਾਦ ਨਹੀਂ ਰੱਖਣਾ ਪੈਂਦਾ ਕਿਉਂਕਿ ਜਿੱਥੇ ਬੋਲੋਗੇ ਸਾਚੀ ਬੋਲੋਗੇ ਝੂਠ ਬੋਲਣ ਨੂੰ ਯਾਦ ਰੱਖਣਾ ਪੈਂਦਾ ਸੁਖਵੀਰ ਵਰਗਿਆਂ ਨੂੰ ਵੀ ਪਿਛਲੇ ਸਾਲ ਕੀ ਕਹ ਕੇ ਗਏ ਸੀ ਐਦਾਂ ਕੀ ਕਹੀਏ ਉਹ ਚਲੋ ਉਹ ਤਾਂ ਵਿਚਾਰੇ ਨੂੰ ਚਲੋ ਉਹਦੀ ਕੀ ਗੱਲ ਕਰਨੀ ਹੈ ਚਲੋ ਜਹਾਜਾ ਹੈਗਾ ਵਿੱਚੋਂ ਕੀ ਕਰੀਏ ਇੱਕ ਤਾਂ ਹੁੰਦਾ ਮੰਦ ਬੁੱਧੀ ਮੰਦ ਬੁੱਧੀ ਵੀ ਤਾਂ ਇੱਕ ਬੁੱਧੀ ਹੁੰਦੀ ਉਹ ਤਾਂ ਬੰਦ ਬੁੱਧੀ ਹੈ ਪਤਾ ਹੀ ਨਹੀਂ ਕੀ ਕਹਿ ਦਿੰਦਾ ਪਤਾ ਹੀ ਨਹੀਂ ਕਿਹਨੂੰ ਕੀ ਕਹਜੇ ਸਾਰੇ ਆਪਸ ਵਿੱਚ ਇਹੀ ਲੱਗੇ ਪਏ ਨੇ ਕਾਂਗਰਸ ਆਪਸ ਵਿੱਚ ਲੜੀ ਜਾਂਦੇ ਨੇ ਭਾਜਪਾ ਵਾਲੇ ਆਪਸ ਵਿੱਚ ਲੜੀ ਜਾਂਦੇ ਨੇ ਤੁਸੀਂ ਇਹ ਦੇਖ ਲਓ 2 ਸਾਲਾਂ ਚ ਇਹਨਾਂ ਦਾ ਆ ਹਾਲ ਹੋ ਗਿਆ ਜਦੋਂ ਆਪਣੀ ਸਰਕਾਰ ਨੂੰ ਕਾਮਯਾਬ ਤਰੀਕੇ ਨਾਲ ਚੱਲਦੇ ਨੂੰ 4 ਸਾਲ ਹੋ ਗਏ ਇਹ ਤਾਂ ਸੜਕਾਂ ਤੇ ਆ ਕੇ ਲੋਕਾਂ ਦੇ ਡਲੇ ਮਾਰ ਲੱਗ ਜਾਣਗੇ ਜਾਂ ਰੋੜੇ ਮਾਰ ਲੱਗ ਜਾਣਗੇ ਤਾਂ ਇਹਨਾਂ ਦੀ ਹਾਲਤ ਇਹ ਇਸ ਕਰਕੇ ਨਹੀਂ ਕਿ ਸਰਕਾਰ ਤੋਂ ਬਾਹਰ ਹੋ ਗਈ ਇਹਨਾਂ ਨੂੰ ਇਹ ਗੱਲ ਦਾ ਡਰ ਹੈ ਇਹ ਗੱਲ ਦਾ ਚਿੰਤਾ ਹੈ ਇਸ ਗੱਲ ਦਾ ਦੁੱਖ ਹੈ ਕਿ ਆਮ ਲੋਕਾਂ ਦੇ ਧੀਆਂ ਪੁੱਤ ਮੰਤਰੀਆਂ ਮੁੱਖ ਮੰਤਰੀਆਂ ਤੇ ਐਮਐਲਏ ਵਾਲੀਆਂ ਕੁਰਸੀਆਂ ਚੇਅਰਮੈਨ ਵਾਲੀਆਂ ਕੁਰਸੀਆਂ ਤੇ ਕਿਉਂ ਬਹਿ ਗਏ ਆਹੀ ਡਰਾ ਬਸਣਾ ਕੀ ਗੱਲ ਬਈ ਆਮ ਲੋਕਾਂ ਦੇ ਧੀਆਂ ਪੁੱਤਾਂ ਨੂੰ ਚੇਅਰਮੈਨ ਵਾਲੀਆਂ ਕੁਰਸੀਆਂ ਤੇ ਬਹਿਣਾ ਨਹੀਂ ਆਉਂਦਾ ਇਹਨਾਂ ਨੇ ਠੇਕਾ ਲਿਆ ਇਹਨਾਂ ਨੇ ਵਿਸ਼ਤਰੀਆਂ ਕਰਾਈਆਂ ਹੁਣ ਤੱਕ ਇਹਨਾਂ ਨੇ 70 ਸਾਲ ਹੋ ਗਏ ਕੀਤਾ ਕੀ ਹੈ ਇਹਨਾਂ ਨੇ ਅੱਛਾ ਇੱਕ ਹੋਰ ਹੈ ਆਪਾਂ ਤਾਂ ਛੋਟੇ ਛੋਟੇ ਘਰਾਂ ਚੋਂ ਆਏ ਆ ਇੱਕ ਕੰਮ ਨਹੀਂ ਦੂਜਾ ਕਰ ਲਾਂਗੇ ਦੂਜਾ ਨਹੀਂ ਤੀਜਾ ਕਰ ਲਾਂਗੇ ਇਹਨਾਂ ਲੀਡਰਾਂ ਦੇ ਜਿਵਾਕਾਂ ਨੂੰ ਹੋਰ ਕੁਝ ਨਹੀਂ ਆਉਂਦਾ ਲਿਟਰੀਥੋਂ ਬਿਨਾ ਕਿਉਂਕਿ ਸਿੱਖਿਆ ਦਾ ਕੁਝ ਆਇ ਨਹੀਂ ਇਸ ਕਰਕੇ ਤਾਂ ਨਵੀਂ ਕਿਸਮ ਦੇ ਬੇਰੁਜ਼ਗਾਰ ਪੈਦਾ ਹੋ ਗਏ ਹੁਣ ਇਹਨਾਂ ਦਾ ਪਤਾ ਨਹੀਂ ਕੀ ਕਰਾਂਗੇ ਹੁਣ ਦੱਸੋ ਦੇਖੀਏ ਕਰੀਏ ਸੋ ਇਸੇ ਕਰਕੇ ਭੱਜੇ ਫਿਰਦੇ ਰਹਿੰਦੇ ਆ ਉਹ ਟ੍ਰੈਕ ਉਹ ਇੱਕ ਜੀਪ ਤੇ ਛਤਰੀ ਜੀ ਲਵਾ ਲਈ ਸੀ ਉਹਨੇ ਜਦੋਂ ਆਪਦੀ ਕਿਹੜੀ ਪੰਜਾਬ ਬਚਾਓ ਯਾਤਰਾ ਆਪਾਂ ਉਹ ਮੈਂ ਕਿਹਾ ਬਚਾਉਣਾ ਕੀ ਤੋਂ ਤੁਹਾਡੇ ਤੋਂ ਬਚਾ ਕੇ ਇੱਟੀਆਂ ਹੋਣੀ ਅਜੇ ਆਪਦੇ ਵਾਸਤੇ ਛਤਰੀ ਲਵਾ ਲਈ ਜਿਹੜੇ ਮੂਰੇ ਵਲੰਟੀਅਰ ਸੀ ਉਹ ਤੁੱਪੇ ਅੱਛਾ ਤੁਹਾਨੂੰ ਜ਼ਿਆਦਾ ਤੁੱਪ ਲੱਗਦੀ ਹੈ ਫੇ ਦੋ ਦੋ ਦਿਨਾਂ ਚ ਗਰਮੀ ਲੱਗ ਵੀ ਗਈ ਸੀ ਦੋ ਦਿਨਾਂ ਚ ਸੋ ਸੋ ਇਸ ਕਰਕੇ ਇਹਨਾਂ ਦਾ ਇਹਨਾਂ ਦਾ ਇਹ ਹੈ ਨਾ ਮੇਨ ਚ ਵੀ ਨਹੀਂ ਆਪਣੇ ਬਰਾਬਰ ਖੜ ਸਕਦੇ ਸੱਚਾਈ ਤੇ ਇਮਾਨਦਾਰੀ ਚ ਵੀ ਨਹੀਂ ਖੜ ਸਕਦੇ ਦੇਖੋ ਵਲੰਟੀਅਰ ਹੈ ਤੁਸੀਂ ਮੈਂ ਇਹ ਸਮਝਦਾ ਸਭ ਤੋਂ ਔਖਾ ਕੰਮ ਤੁਹਾਡਾ ਹੈ ਕਿਉਂਕਿ ਤੁਸੀਂ ਰੋਜ਼ ਲੋਕਾਂ ਦੇ ਮੱਥੇ ਲੱਗਣਾ ਜੇ ਮੈਂ ਤਹਾਂ ਤੋਂ ਚੰਡੀਗੜ੍ਹ ਬੈਠਾ ਕੋਈ ਗਲਤ ਫੈਸਲਾ ਲੈ ਕੇ ਸਾਈਨ ਕਰਦਾ ਕੋਈ ਜਿਹਦੇ ਲੋਕਾਂ ਨੂੰ ਨੁਕਸਾਨ ਹੁੰਦਾ ਹੋਵੇ ਤੁਸੀਂ ਆਪਣੇ ਘਰੋਂ ਬਾਹਰ ਕਿਵੇਂ ਨਿਕਲ ਸਕੋਗੇ ਤੂੰ ਲੋਕ ਲਾਂਭਾ ਦੇਣਗੇ ਆ ਕੀ ਹੋ ਗਿਆ ਯਾਰ ਪਰ ਜਦੋਂ ਮੈਂ ਕੋਈ ਫੈਸਲਾ ਇਹ ਜਾ ਕਰਦਾ ਕਿ ਬਿਜਲੀ ਫ੍ਰੀ ਥਰਮਲ ਪਲਾਂਟ ਖਰੀਦ ਲਿਆ ਤੇ ਤੀਰਥ ਯਾਤਰਾ ਬਜ਼ੁਰਗਾਂ ਨੂੰ ਕਰਾਵਾਂਗੇ ਫਿਰ ਤੁਸੀਂ ਜਦੋਂ ਬਾਹਰ ਜਾਉਂਗੇ ਪਿੰਡ ਚ ਤਾਂ ਤੁਹਾਨੂੰ ਲੋਕ ਕਹਿਣਗੇ ਯਾਰ ਆ ਤਾਂ ਕਮਾਲ ਕਰਤੀ ਉਹ ਇਹੀ ਹੈ ਕਿ ਸਾਡੇ ਵਲੰਟੀਅਰ ਦਾ ਮਾਨ ਇੱਜ਼ਤ ਰੱਖਣਾ ਬਹੁਤ ਜ਼ਰੂਰੀ ਹੈ ਕਿਉਂਕਿ ਤੁਸੀਂ ਮੱਥੇ ਲੱਗਣਾ ਉਹਨਾਂ ਦੇ ਇਸ ਕਰਕੇ ਕੋਈ ਗੱਲ ਸੁਝਾਅ ਹੋਵੇ ਉਹ ਵੀ ਦੱਸਦਿਆ ਕਰੋ ਹਜੇ ਤਾਂ 2 ਸਾਲ ਹੀ ਹੋਏ ਨੇ ਹਜੇ ਤਾਂ ਸ਼ਹਿਰ ਚੋਂ ਪੂਣੀ ਵੀ ਨਹੀਂ ਕੱਤੀ ਹਜੇ ਤਾਂ ਚਰਖਾ ਡਾਇਆ ਹੈ ਹਲੇ ਦੇਖਦੇ ਜਾਓ ਤੁਸੀਂ ਕਿੰਨੇ ਕਿੰਨੇ ਗਲੋਟੇ ਨੇ ਉੱਤਰਦੇ ਆ ਸੋ ਇਸ ਕਰਕੇ ਮੈਂ ਆਪ ਕੋਈ ਪੈਸਾ ਖਾਂਦਾ ਨਹੀਂ ਪਰ ਇਹਨਾਂ ਨੇ ਜਿਹੜਾ ਪੈਸਾ ਖਾਦਾ ਹੈ ਉਹ ਮੈਂ ਛੱਡਦਾ ਨਹੀਂ ਉਹ ਤਾਂ ਮੈਂ ਕਢਾਉਂ ਉਥੋਂ ਚਾਹੇ ਪਹਾੜਾਂ 'ਚ ਲਈ ਬੈਠੇ ਨੇ ਚਾਹੇ ਤੇ ਬੈਂਕ 'ਚ ਲਈ ਬੈਠੇ ਆ ਉਹ ਤਾਂ ਪੈਸਾ ਆ ਸਾਰਾ ਖਜ਼ਾਨੇ 'ਚ ਖਜ਼ਾਨੇ 'ਚੋਂ ਤੁਹਾਡੇ ਕੋਲੇ ਆਊ ਵਿਆਜ ਸਮੇਤ ਥੋੜੇ ਜਿਹਾ ਲੇਟ ਹੋ ਗਿਆ ਪੈਸਾ ਲੇਟ ਹੋ ਗਿਆ ਕੋਈ ਗੱਲ ਨਹੀਂ ਵਿਆਜ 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 ਵੀ ਉਹਨੇ ਲਾ ਲਾਂਗੇ ਫਿਰ ਆਪਾਂ ਜੇ ਲੇਟ ਹੋ ਗਿਆ ਜਨਤਾ ਦਾ ਪੈਸਾ ਨਹੀਂ ਅਸੀਂ ਕਿਸੇ ਨੂੰ ਇੱਧਰ ਉੱਧਰ ਕਰਨ ਦਿੰਦੇ ਸੋ ਆਓ ਇਕੱਠੇ ਹੋ ਕੇ ਆਪਾਂ ਅਰਵਿੰਦ ਕੇਜਰੀਵਾਲ ਜੀ ਨੂੰ ਇਹ ਦੱਸ ਦਈਏ ਕਿ ਕੋਈ ਗੱਲ ਨਹੀਂ ਤੁਸੀਂ ਤਾਂ ਇੱਕ ਸੋਚ ਤੁਸੀਂ ਤਾਂ ਕਿ ਸੋਚ ਜਿਹੜੀ ਉਹ ਪੈਦਾ ਕੀਤੀ ਐ ਅਸੀਂ ਹੈਗੇ ਆ ਤੁਹਾਡੀ ਸੋਚ ਤੇ ਪਹਿਰਾ ਦੇਣ ਵਾਲੇ ਅਸੀਂ ਹੈਗੇ ਆ ਤੁਹਾਡੀ ਸੋਚ ਤੇ ਠੋਕ ਕੇ ਪਹਿਰਾ ਦੇਣ ਵਾਲੇ ਅਸੀਂ ਹੈਗੇ ਆ ਪੰਜਾਬ ਨਹੀਂ ਸਭ ਤੋਂ ਪਹਿਲਾਂ 2014 ਚ ਫਤਿਹਗੜ੍ਹ ਸਾਹਿਬ ਦੀ ਧਰਤੀ ਵਿੱਚ ਹੀ ਸੀ ਉਦੋਂ ਸੰਗਰੂਰ ਫਤਿਹਗੜ੍ਹ ਸਾਹਿਬ ਪਟਿਆਲਾ ਤੇ ਫਰੀਦਕੋਟ ਪੰਜਾਬ ਨਹੀਂ ਆਮ ਆਦਮੀ ਪਾਰਟੀ ਦੇ ਦਰਖਤ ਤੇ ਚਾਰ ਹਰੇ ਰੰਗ ਦੇ ਪੱਤੇ ਕੱਢੇ ਸੀ اس بعد اج ایک سو ستارہ چو میں نے پترکار پچھن لگ کہیں ہیں جی ادھر جدو جاننا گجرات کے نہیں آپ نے دلی اور میں موڈی کی آندھی کو کیسے روکا مگر یہ بڑی گل ہیں نہیں پھر بھی بتائیے کہ کیسے روکا پورے دیش میں لہر تھی آندھی تھی پنجاب اور دلی نے کیسے روک دیا میں کہ جی نے چون نشان کی ہے ਕਹਿੰਦੇ ਕਮਲ ਕਫੂਲ ਮੈਂ ਸਾਡਾ ਕੀ ਹੈ ਕਹੇ ਝਾੜੂ ਮੈਂ ਕਮਲ ਦਾ ਫੁੱਲ ਕਿੱਥੇ ਉਗਦਾ ਹੁੰਦਾ ਉਹ ਕਹਿੰਦੇ ਚਿੱਕੜ 'ਚ ਮੈਂ ਝਾੜੂ ਕੀ ਕਰਦਾ ਹੁੰਦਾ ਕਹਿੰਦੇ ਚਿੱਕੜ ਦੀ ਸਫਾਈ ਮੈਂ ਕਿਹਾ ਅਸੀਂ ਝਾੜੂ ਲੈ ਕੇ ਚਿੱਕੜ ਦੀ ਸਫਾਈ ਕਰਤੀ ਕੰਮ ਲੁੱਗ ਗਿਆ ਹੀ ਨਹੀਂ ਕੰਮ ਲੁੱਗ ਗਿਆ ਹੀ ਨਹੀਂ ਦੋਸੇ ਉਹ ਇਦਗੀ ਸਾਫ ਹੋ ਜਾਣਗੇ ਦੋ ਸੀ ਬਸ ਉਹ ਇੱਕ ਤਾਂ ਸਣੀ ਦੇ ਉਹਨੇ ਸਾਫ ਕਰਤਾ ਉਹ ਮਾਂ ਦਾ ਪੁੱਤ ਬਾਰਡਰ ਦੇ ਪਰਲੇ ਫਿਲਮਾਂ ਚ ਬਾਰਡਰ ਦੇ ਪਰਲੇ ਪਾਸੇ ਨਲਕੇ ਪੱਟੀ ਜਾਂਦਾ ਰਹਿੰਦਾ ਗੁਰਦਾਸਪੁਰ ਚ ਕੋਈ ਨਲਕਾ ਲਵਾਇਆ ਨਹੀਂ ਭਾਈ ਆਇਆ ਨਹੀਂ ਚੱਲਦਾ ਹੁੰਦਾ ਕੰਮ ਇਹਦੇ ਵਾਸਤੇ ਤਾਂ ਫਿਰ ਤਿਆਗ ਕਰਨੇ ਪੈਂਦੇ ਆ ਛੱਡਣਾ ਪੈਂਦਾ ਕੰਮ ਫਿਰ ਲੋਕਾਂ ਵਾਸਤੇ ਇਹ ਕੋਈ 9 ਤੋਂ 5 ਵਾਲੀ ਜੋਬ ਨਹੀਂ ਹੈਗੀ ਵੀ 9 ਵਜੇ ਦਫ਼ਤਰ ਜਾਓ 5 ਵਜੇ ਆ ਜਾਓ ਕੀ ਪਤਾ ਕਿਸੇ ਮਾਂ ਦਾ ਅੱਧੀ ਰਾਤ ਨੂੰ ਫੋਨ ਆ ਜਾਵੇ ਫੇਰਾ ਪੁੱਤ ਬਿਮਾਰ ਪਿਆ ਮੈਨੂੰ ਹਸਪਤਾਲ ਚ ਕੋਈ ਮੇਰਾ ਇਲਾਜ ਕਰੋ ਕੀ ਪਤਾ ਕਦੋਂ ਪੂਨ ਖਟਿਆ ਕਦੋਂ ਕੀ ਰੱਬ ਤੁਹਾਡੇ ਤੋਂ ਕਰਾ ਦੇ ਪਰਮਾਤਮਾ ਕਈ ਵਾਰੀ ਕਿਸੇ ਬੰਦੇ ਤੋਂ ਇਹੋ ਜਿਹਾ ਕੁਝ ਕਰਵਾ ਲੈਂਦਾ ਹੈ ਕਿ ਉਹ ਬੰਦੇ ਨੂੰ ਪ੍ਰਧਾਨਗੀਆਂ ਪ੍ਰਧਾਨਗੀਆਂ ਪੈਸਾ ਪੂਸਾ ਸਭ ਥੱਲੇ ਲੱਗਣ ਲੱਗ ਜਾਂਦਾ ਹੈ ਮੈਂ ਉਹਨਾਂ ਕਿਸਮਤ ਵਾਲਿਆਂ ਚੋਂ ਪਰਮਾਤਮਾ ਨੇ ਮੇਥੋਂ ਇੱਕ ਇਹੋ ਜਿਹਾ ਕੰਮ ਕਰਵਾ ਲਿਆ ਜਿਹੜਾ ਕਿ 27 ਦਸੰਬਰ ਨੂੰ 2018 ਨੂੰ 27 ਦਸੰਬਰ ਤੇ ਜਦੋਂ ਮੈਂ ਪਾਰਲੀਮੈਂਟ ਦੇ ਵਿੱਚ ਸੀ ਛੋਟੇ ਸਾਹਿਬ ਜਦਿਆਂ ਦੀ ਸ਼ੀਦੀ ਦੇ ਵਸ ਸੀ 26 ਤਰੀਕ ਨੂੰ ਮੈਂ ਬੇਨਤੀ ਕੀਤੀ ਮੈਡਮ ਸੁਮੇਤਰਾ ਮਹਾਜਨ ਸਪੀਕਰ ਸੀ ਕਿ ਜੀ ਛੋੜੇ ਸਾਹਿਬ ਜੀ ਤੈਨੂੰ ਪਾਰਲੀਮੈਂਟ ਚ ਸ਼ਰਧਾਂਜਲੀ ਦਿਓ ਉਹ ਕਹਿੰਦੇ ਪਹਿਲਾਂ ਤਾਂ ਕਦੇ ਦਿੱਤੀ ਹੀ ਨਹੀਂ ਮੈਂ ਕਿਹਾ ਇਹ ਤਾਂ ਮਾੜੀ ਗੱਲ ਹੈ ਫਿਰ ਪਹਿਲਾਂ ਕਿਉਂ ਨਹੀਂ ਦਿੱਤੀ ਹੁਣ ਦਿਓ ਕਹਿੰਦੇ ਓਕੇ ਮੈਂ ਐਸਾ ਕਰਤੀ ਹੂੰ ਮੈਨੂੰ ਡਿਟੇਲ ਦਿਓ ਸਾਰੀ ਮੈਂ ਲਿਖ ਕੇ ਦੇਤਾ 1705 ਈਸਵੀ ਨੂੰ 5 ਸਾਲ ਤੇ 7 ਸੱਤਾਂ ਦੀ ਉਮਰ ਦੇ ਜੋਰਾਵਰ ਸਿੰਘ ਦੇ ਪਾਪਾ ਪਤੇ ਸਿੰਘ ਜੀ ਨੂੰ ਸੂਬਾ ਸਰਹੰਦ ਨੇ ਨੀਹਾਂ ਚੜਵਾਤਾ ਸੀ ਇਹ ਮੈਂ ਲਿਖਤਾ ਤੇ ਨਾਲੇ ਮੈਂ ਮੈਡਮ ਨੂੰ ਦੱਸਤਾ ਮੈਂ ਕਿਹਾ ਜਦੋਂ ਚਿੰਨ ਲੱਗੇ ਜਦੋਂ ਚਿੰਨ ਲੱਗੇ ਤਾਂ ਜਦੋਂ ਗੋਡੇ ਆਏ ਉਹਨੇ ਇੱਟ ਨਹੀਂ ਚਲਾਈ ਉਨੇ ਚਾਰੇ ਗੋਡੇ ਛਲਵਾਏ ਸੀਗੇ ਤੇ ਨਾਲੇ ਜਦੋਂ ਕੰਦ ਤਾਹ ਆਉਣ ਲੱਗੀ ਤਾਂ ਵੱਡੇ ਸਾਹਿਬਜਾਦੇ ਅੱਖਾਂ 'ਚ ਥੋੜਾ ਪਾਣੀ ਆ ਗਿਆ ਤਾਂ ਛੋਟੇ ਸਾਹਿਬਜਾਦੇ ਕਹਿੰਦੇ ਭਾਈ ਸਾਹਿਬ ਮੌਤ ਤੋਂ ਡਰਦੇ ਹੋ ਤਾਂ ਵੱਡੇ ਸਾਹਿਬਜਾਦੇ ਨੇ ਕਿਹਾ ਕਿ ਮੌਤ ਤੋਂ ਨਹੀਂ ਡਰਦਾ ਮੈਂ ਮੌਤ ਤੋਂ ਨਹੀਂ ਡਰਦਾ ਮੈਨੂੰ ਤੇਰੇ ਵੱਲ ਦੇਖ ਕੇ ਥੋੜਾ ਜਿਹਾ ਮੈਂ ਇਮੋਸ਼ਨਲ ਆ ਕਿ ਤੂੰ ਆਇਆ ਤਾਂ ਧਰਤੀ ਤੇ ਮੇਰੇ ਤੋਂ ਬਾਅਦ ਸੀ ਜਾਏਗਾ ਮੈਂ ਥੋ ਪਹਿਲਾਂ ਕਿਉਂਕਿ ਕੱਦ ਛੋਟਾ ਸੀ ਗੱਲ ਤੱਕ ਜਿਹੜੀ ਕੰਦ ਹੈ ਉਹ ਪਹਿਲਾਂ ਪਹੁੰਚਣੀ ਸੀ ਮੈਂ ਉਹ ਕਹਿੰਦੇ ਇੱਕ ਆਂਧਰਾ ਪ੍ਰਦੇਸ਼ ਦੀ ਪਾਰਟੀ ਵਾਲੇ ਰੌਲਾ ਪਾਉਂਦੇ ਨੇ ਕਹਿੰਦੇ 3 ਦਿਨ ਹੋ ਗਏ ਚੱਲਣ ਨਹੀਂ ਦਿੰਦੇ ਮੈਂ ਕਹਿੰਦਾ ਜੀ ਉਹਨਾਂ ਨੂੰ ਮੈਂ ਰੋਕ ਲੂੰਗਾ ਮੈਂ ਆਪੇ ਰੋਕ ਲੂੰਗਾ ਮੇਰੀ ਜ਼ਿੰਮੇਵਾਰੀ ਹੈ ਤੁਸੀਂ ਸ਼ਰਧਾਂਜਲੀ ਦੇ ਦਿਓ ਬਸ ਕੇ ਰਿਕਾਰਡ ਤੇ ਮੈਂ ਉਹਨਾਂ ਕੋਲੇ ਗਿਆ ਅਗਲੇ ਦਿਨ ਸਵੇਰੀ ਮੈਂ ਕਹਿੰਦਾ ਜੀ ਮੈਂ ਤੁਹਾਡਾ ਸਾਥ ਦੇ ਦੂੰਗਾ ਅੱਜ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਛੋਟੇ ਸਾਹਿਬ ਜਦਿਆਂ ਨੂੰ ਸ਼ਰਧਾਂਜਲੀ ਦੇਣੀ ਹੈ ਉਹ ਕਹਿੰਦੇ ਠੀਕ ਹੈ ਉਹਨਾਂ ਨੂੰ ਮੈਂ ਰੋਕ ਲਿਆ ਮੈਨੂੰ ਇੰਨੀ ਖੁਸ਼ੀ ਹੋਈ ਸਕੂਨ ਮਿਲਦਾ ਮੈਂ ਤਾਂ ਕਹਿਣਾ ਕੱਲ ਨੂੰ ਚੱਕਦਾ ਰੱਬ ਅੱਜ ਚੱਕ ਲੈ ਕਿ ਜਦੋਂ ਪਾਰਲੀਮੈਂਟ ਦੇ ਵਿੱਚ ਪਹਿਲੀ ਵਾਰ 27 ਦਸੰਬਰ ਨੂੰ ਛੋਟੇ ਸਹਾਉਜਾਦਿਆਂ ਨੂੰ ਸ਼ਰਧਾਂਜਲੀ ਦਿੱਤੀ ਗਈ ਰਿਕਾਰਡ ਤੇ ਪਹਿਲੀ ਵਾਰ ਰਿਕਾਰਡ ਤੇ ਸਾਸ ਗਿਆ ਰਿਕਾਰਡ ਤੇ ਮੈਂ ਤੁਹਾਨੂੰ ਦੱਸ ਦਿੰਦਾ ਰਿਕਾਰਡ ਕੀ ਹੁੰਦਾ ਹੈ ਰਿਕਾਰਡ ਤੇ ਮਤਲਬ ਅੱਜ ਹੁਣ ਤੋਂ ਬਾਅਦ ਭਾਵੇਂ ਕੋਈ ਅੱਜ ਤੋਂ 400 ਸਾਲ ਬਾਅਦ ਅੱਜ ਤੋਂ 500 ਸਾਲ ਬਾਅਦ ਵੀ ਜਦੋਂ 27 ਦਸੰਬਰ ਆਉਗੀ ਤੇ ਦੇਸ਼ ਦੀ ਪਾਰਲੀਮੈਂਟ ਚੱਲੂਗੀ ਤਾਂ 11 ਵਜੇ ਸਭ ਤੋਂ ਪਹਿਲਾਂ ਸ਼ਰਧਾਂਜਲੀ ਦੇ ਕੇ ਹੀ ਸ਼ੁਰੂ ਹੋਊਗੀ ਉਹ ਰਿਕਾਰਡ ਤੇ ਆ ਗਈ ਚੀਜ਼ ਰਿਕਾਰਡ ਤੇ ਲਿਹਾਉਣਾ ਬਹੁਤ ਔਖਾ ਹੈ ਇਹ ਆ ਜਿਹੜੇ ਪੰਥ ਦੇ ਮਾਲਕ ਬਣੇ ਫਿਰਦੇ ਆ ਇਹ ਕਿੰਨੀ ਵਾਰ ਹੀ ਗਏ ਆ ਉੱਥੇ ਕਦੇ ਅਰਜੀ ਵੀ ਨਹੀਂ ਦਿੱਤੀ ਯਾਦ ਵੀ ਨਹੀਂ ਉਹ ਅਗਲੀ ਨੂੰ ਗਾਹਾਂ 28 ਦਸੰਬਰ ਨੂੰ ਸੁਦੇਸ਼ਨ ਭਿੰਡਾ ਦਾ ਚੱਕੀ ਫਿਰੇ ਰਾਜਪੁਰੇ ਬੋਲਦੇ ਕਿਦ ਨਾ ਰਾਜ ਸਭਾ ਚ ਸਪੀਕਰ ਕੋਲ ਕਹਿੰਦਾ ਸਦਾਂ ਜਲੀ ਉਹ ਕਹਿੰਦੀ ਕੱਲ ਸੀ ਇਹ ਤਾਂ ਕੱਲ ਕਰਤੀ ਲੋਕ ਸਭਾ ਚ ਇਹਨੂੰ ਪਤਾ ਹੀ ਨਹੀਂ ਵੀ ਕੀ ਹੁੰਦਾ ਹੈ ਕਦੇ ਸੋਚਿਆ ਹੀ ਨਹੀਂ ਇਹਨਾਂ ਨੇ ਸੋ ਆਓ ਆਪਾਂ ਆਪਾਂ ਛਾੜੋ ਆਪਣਾ ਤਾਂ ਚੋਣ ਨਿਸ਼ਾਨੀ ਇੰਨਾ ਵਧੀਆ ਹੈ ਆਪਣਾ ਤਾਂ ਚੋਣ ਨਿਸ਼ਾਨੀ ਇੰਨਾ ਵਧੀਆ ਕਿਸੇ ਨੂੰ ਦੱਸਣ ਦੀ ਲੋੜ ਨਹੀਂ ਖਾਸ ਤੌਰ ਤੇ ਮਾਵਾ ਭੈਣਾਂ ਦਾ ਦੱਸਣ ਦੀ ਜਮਾ ਹੀ ਲੋੜ ਨਹੀਂ ਇਹ ਤਾਂ ਤੜਕੇ ਤੜਕੇ ਨੇਰੇ ਚ ਵੀ ਭਾਲ ਲੈਂਦੀਆਂ ਨੇ 5 ਵਜੇ ਵੀ ਕਿੱਥੇ ਜੇ ਪਿਆ ਤੁਸੀਂ ਬਾਲੇ ਖੁਸ਼ ਨਾ ਹੋ ਜੇ ਲੋੜ ਪਈ ਜੀ ਆਥਣੇ ਜੇ ਵੀ ਭਾਲ ਲੈਂਦੀਆਂ ਵੀ ਕਿੱਥੇ ਜੇ ਪਿਆ ਕਰਦਾ ਆਥਣੇ ਵੀ ਸਫਾਈ ਹੋਈ ਹੈ ਉਦੋਂ ਦਿਮਾਗ ਦੀ ਸਫਾਈ ਕਰਦਾ ਬਸ ਹੈ ਸੋ ਇਸ ਝਾੜੂ ਨਾਲ ਆਪਾਂ ਪਹਿਲਾਂ ਸਿਰਫ ਦੁਕਾਨ ਜਾਂ ਮਕਾਨ ਸਾਫ ਕਰਦੇ ਸੀ ਹੁਣ ਇਸ ਝਾੜੂ ਦੇ ਨਾਲ ਅਰਵਿੰਦ ਕੇਜਰੀਵਾਲ ਦੀ ਗਵਾਈ ਚ ਪੂਰਾ ਹਿੰਦੁਸਤਾਨ ਸਾਫ ਕੀਤਾ ਜਾਊਗਾ ਜੀ ਪੂਰਾ ਹਿੰਦੁਸਤਾਨ ਸੋ ਤੁਹਾਡਾ ਜਿਹੜਾ ਪਿਆਰ ਹੈ ਇਹ ਇਹ ਮੈਂ ਦੱਸੂਗਾ ਕੇਜਰੀਵਾਲ ਸਾਹਿਬ ਨੂੰ ਕਿਉਂਕਿ ਹਰ ਰੋਜ਼ ਉਹਨਾਂ ਦੇ ਪਰਿਵਾਰ ਚੋਂ ਕੋਈ ਨਾ ਕੋਈ ਜਾਂਦਾ ਮਿਲਣ ਜਾਂ ਫਿਰ ਵਕੀਲ ਜਾਂਦਾ ਹਫਤੇ ਚ ਦੋ ਵਾਰੀ ਉਹ ਮੈਨੂੰ ਪੁੱਛਦੇ ਹੁੰਦੇ ਨੇ ਮੈਂ ਸੁਨੇਹਾ ਦੇਣਾ ਉਹ ਮੈਨੂੰ ਪੁੱਛਣਗੇ ਕਿ ਸ਼ੁਰੂ ਕਰ ਲਿਆ ਪ੍ਰਚਾਰ ਦਾ ਕੰਮ ਮੈਂ ਕਹੂੰਗਾ ਹਾਂ ਜੀ ਤਪੋਚਰੇ ਕਿੱਥੋਂ ਕੀਤਾ ਮੈਂ ਕਹੂੰਗਾ ਜੀ ਫਤਿਹਗੜ ਸਾਹਿਬ ਦੀ ਧਰਤੀ ਤੋਂ ਕੀਤਾ ਹੈ ਅਸ਼ੀਰਵਾਦ ਲੈ ਕੇ ਸ਼ਹੀਦਾਂ ਤੋਂ ਦੋਨੇ ਹੱਥ ਉੱਪਰ ਚਾਕੇ ਦੋ ਨਾਰੇ ਲਾ ਦਿਓ ਇਨਕਲਾਬ ਜੈਹਾ ਥੋੜਾ ਜਿਹਾ ਹੋਰ ਉੱਚੀ ਕਰ ਦਿਓ ਸ਼ਹੀਦਾਂ ਦੀ ਆਤਮਾ ਨੂੰ ਸਕੂਨ ਮਿਲ ਜੂ ਕਿ ਹੈਗੇ ਨੇ ਹਜੇ ਵੀ ਸਾਡੇ ਇਨਕਲਾਬ ਵਾਲੇ ਦੀਵੇ ਵਾਲੀ ਬੈਠੇ ਨੇ ਇਨਕਲਾਬ ਜੈਹਾ ਇਨਕਲਾਬ ਜੈਹਾ ਬੋਲੇ ਲੋਗੋਂ ਕੋ ਅਕਸਰ ਕਹਿੰਦੇ ਸੁਣਾ ਹੈ ਜਿੰਦਾ ਰਹੇ ਤਾਂ ਫਿਰ ਮਿਲਾਂਗੇ ਲੇਕਿਨ ਇਸ ਦਿਲ ਨੇ ਕਹਾ ਹੈ ਮਿਲਤੇ ਰਹੇ ਤਾਂ ਜਿੰਦਾ ਰਹਾਂਗੇ ਤੁਹਾਡੇ ਨਾਲ ਖੜਾਂਗੇ ਐਨੇ ਪਿਆਰ ਸਤਿਕਾਰ ਨਾਲ ਖਰਾਬ ਮੌਸਮ ਦੇ ਬਾਵਜੂਦ ਤੁਸੀਂ ਸਾਨੂੰ ਸੁਣਿਆ ਗੜੇ ਮਾਰੀ ਦੇ ਵਿੱਚ ਵੀ ਖੜ ਕੇ ਤੁਸੀਂ ਸਾਨੂੰ ਪਿਆਰ ਸਤਿਕਾਰ ਦਿੱਤਾ ਮੈਂ ਤੁਹਾਡਾ ਧੰਨਵਾਦ ਕਰਦਾ ਜੀਪੀ ਸਿੰਘ ਜੀ ਸਾਡੇ ਕੈਂਡੀਡੇਟ ਨੇ ਜਦੋਂ ਕਾਗਜ਼ ਭਰਤੇ ਫਿਰ ਤੁਹਾਨੂੰ ਪਤਾ ਲੱਗ ਜੂਗਾ ਕਿ ਆਪਣਾ ਚੋਣ ਜਿਹੜਾ ਆਪਣਾ ਬਟਨ ਕਿੰਨੇ ਨੰਬਰ ਤੇ ਹੈ ਉਹ ਤੁਹਾਨੂੰ ਬਾਅਦ ਚ ਦੱਸ ਦਾਂਗੇ ਫਿਰ ਦੁਬਾਰੇ ਆਉਂਗਾ ਅੱਜ ਵੀ ਮੈਂ ਹੁਣ ਜਾਣਾ ਰੋਡ ਸ਼ੋਅ ਹੈ ਰਾਜਪੁਰੇ ਦੇ ਵਿੱਚ ਉਹ ਜਾਵਾਂਗੇ ਜਿੱਥੇ ਵੀ ਡਿਊਟੀ ਲੱਗੂ ਜਾਵਾਂਗੇ ਬਸ ਤੁਹਾਡੇ ਵੱਲੋਂ ਅੱਜ ਮੈਨੂੰ ਬਹੁਣੀ ਚੰਗੀ ਹੋ ਗਈ ਉਹ ਕਹਿੰਦੇ ਪਹਿਲੇ ਓਵਰ 'ਚ ਪਤਾ ਲੱਗ ਜਾਂਦਾ ਵੀ ਪਿਚ ਤੇ ਰਣ ਕਿੰਨੇ ਕੁ ਬਣਨਗੇ ਸੋ ਅੱਜ ਲੱਗ ਗਿਆ ਪਤਾ ਕਿ ਭਾਈ ਇਹ ਤਾਂ 13 0 ਹੋਊਗਾ ਮੈਂ ਕਹੂੰਗਾ ਪੰਜਾਬ ਬਣੂਗਾ ਹੀਰੋ ਤੁਸੀਂ ਕਹੋਗੇ 13 0 13 0 ਪੰਜਾਬ ਬਣੂਗਾ ਹੀਰੋ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਮਿਹਰਬਾਨੀ ਸਰਦਾਰ ਭਗਵੰਤ ਸਿੰਘ ਪਾਲ ਸਾਥਿਓ ਫਤਿਹਗੜ ਸਾਹਿਬ ਦੀ ਪਵਿੱਤਰ ਧਰਤੀ ਤੋਂ ਸ਼੍ਰੀ ਸਾਹਿਬ ਨਾਲ ਸਨਮਾਨ ਕੀਤਾ ਜਾ ਰਿਹਾ ਸਾਰੀ ਸੰਗਤ ਜਿਹੜੀ ਇਸ ਵਰਦੇ ਮੀਂਹ ਦੇ ਵਿੱਚ ਵੀ ਆਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਸਾਰੇ ਐਮਐਲਏ ਸਹਿਬਾਨ ਤੇ ਵਿਸ਼ੇਸ਼ ਤੌਰ ਤੇ ਸਾਡੇ ਆਮ ਆਦਮੀ ਪਾਰਟੀ ਦੀ ਰੀਡ ਦੀ ਹੱਡੀ ਸਾਡੇ ਸਾਰੇ ਵਲੰਟੀਅਰ ਸਹਿਬਾਨ ਜਿਨ੍ਹਾਂ ਨੇ ਵਰਦੇ ਮੀਂਹ ਦੇ ਵਿੱਚ ਵੀ ਸਾਥ ਦਿੱਤਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਮੇਰਾ ਰੰਗ ਦੇ ਬਸੰਤੀ ਚੋਲਾ